ਮੰਮੀ ਆ ਜਾਓ, ਹੁਣ ਲੇਟ ਹੁੰਨੇ ਆਪਾਂ, ਐਵੇਂ ਇੱਥੇ ਸਾਰਾ ਦਿਨ ਲੱਗ ਜੂ ਫਿਰ ਕੰਮਾਂ ਨੂੰ। ਆ ਕੇ ਕਰ ਲਿਓ ਜਿਹੜੇ ਰਹਿੰਦੇ ਨੇ, ਹੋਰ ਲੇਟ ਹੋਵਾਂਗੇ ਨਹੀਂ।
ਪੁੱਤ, ਮੈਂ ਤਾਂ ਤਿਆਰ ਹੀ ਆ, ਮੈਂ ਤਾਂ ਬੀਪੀ ਵਾਲੀ ਗੋਲੀ ਲੈਂਦੀ ਸੀਗੀ, ਹਾਂ, ਤਾਂ ਕਰਕੇ ਟਾਈਮ ਲੱਗ ਗਿਆ।
ਅੱਛਾ, ਠੀਕ ਹੈ, ਚੱਲ ਆ ਚੱਲੀਏ।
ਲਵੀ,
ਹਾਂਜੀ ਮੰਮੀ।
ਆਏ ਕਰੀ, ਸਾਰੇ ਕੰਮ ਕਰ ਲਈ ਧਿਆਨ ਨਾਲ, ਅੱਛਾ? ਕਿਤੇ ਇੱਥੇ ਜਿੱਲ ਜਿੱਲ ਕਰੀ ਜਾਵੇਂ, ਦੁਪਹਿਰਾ ਕਰ ਦੇ, ਮਾੜੀ ਜੀ ਹਿੰਮਤ ਮਾਰਿਆ ਕਰ, ਇੰਨੀ ਜਿੱਲੀ ਨਾ ਚੱਲਿਆ ਕਰ।
ਕੋਈ ਨਾ ਮੰਮੀ, ਮੈਂ ਕਰ ਲੂੰਗੀ ਸਾਰੇ ਕੰਮ, ਤੁਸੀਂ ਆਪਦਾ ਡਿਊਟੀ ਤੇ ਜਾਓ, ਇੰਨੀ ਟੈਨਸ਼ਨ ਨਾ ਲਿਆ ਕਰੋ।
ਨਾ ਟੈਨਸ਼ਨ ਕਿਉਂ ਨਾ ਹੋਵੇ, ਮੈਂ ਕੰਮ ਤੇ ਜਾ ਕੇ ਵੀ ਮੁੜ ਆਉਂਦੀ ਆ, ਤੇਰੇ ਕੰਮ ਨਹੀਂ ਨਿਬੜਦੇ। ਸਾਰਾ ਦਿਨ ਬੈਠੀ ਕਦੇ ਟੀਵੀ ਦੇਖ ਲਿਆ, ਕਦੇ ਮੋਬਾਈਲ ਦੇਖ ਲਿਆ।
ਲੈ ਲਾਤਾ ਹੁਕਮ ਵੀ ਕੰਮ ਕਰ ਲਈ ਮੇਰੇ ਆਉਂਦੇ ਨੂੰ। ਮੈਂ ਤਾਂ ਆਪਦੀ ਮਰਜ਼ੀ ਨਾਲ ਕਰੂੰ ਜਿਹੜੇ ਨੂੰ ਜੀ ਕਰੂਗਾ, ਨਾ ਹੋਇਆ ਤਾਂ ਦੇਖੀ ਜਾਊਗਾ, ਆਪੇ ਆ ਕੇ ਕਰ ਲੂਗੀ। ਬਥੇਰੀ ਹਿੰਮਤ ਵਾਲੀ ਐ, ਇਹਨੂੰ ਜ਼ਿਆਦਾ ਸ਼ੌਂਕ ਹੈ ਨਾ ਕੰਮ ਦਾ ਚੜਿਆ ਪਿਆ। ਮੈਂ ਤਾਂ ਹੁਣ ਐਂ ਕਰਦੀ ਆ, ਆਪਦੀ ਮੰਮੀ ਨੂੰ ਫੋਨ ਲਾਉਣੀ ਆ, ਵਿਹਲੀ ਗੱਲਾਂ ਮਾਰਦੀ ਆ, ਨਾਲੇ ਘਰੇ ਨਹੀਂ ਕੋਈ ਹੈਗਾ। ਕਰਦੀ ਆ ਫੋਨ ਪਹਿਲਾਂ। ਲਾਵਾਂ ਮੰਮੀ ਨੂੰ ਫੋਨ, ਪੁੱਛਾਂ ਵੀ ਕੀ ਕਰਦੇ ਹੋ, ਕੱਲ ਵੀ ਨਹੀਂ ਮੇਰੇ ਤਾਂ ਗੱਲ ਹੋਈ ਹੈਗੀ।
ਲੈ ਦੇਖ ਲੈ, ਕਹਿ ਕੇ ਗਈ ਸੀ ਕੰਮ ਕਰ ਲਈ, ਜਿੱਥੇ ਕੰਮ ਪਿਆ ਉੱਥੇ ਪਿਆ। ਵਿਹੜੇ 'ਚ ਝਾੜੂ ਲਾਉਣਾ ਸੀ, ਉਹ ਨਹੀਂ ਲਾਇਆ। ਕੁਰਸੀ ਉੱਥੇ ਹੀ ਧੁੱਪੇ ਪਈ ਰੜੀ ਜਾਂਦੀ ਐ, ਉਹ ਨਹੀਂ ਚੱਕੀ। ਐਂ ਵੀ ਨੀ ਵੀ ਬਾਹਰ ਦੇਖ ਲਾਂ ਕੋਈ ਆਇਆ ਗਿਆ, ਪਾਣੀ ਦੀ ਘੁੱਟ ਦੇ ਦਾਂ। ਕਿੰਨਾ ਮਰਜ਼ੀ ਕਹੀ ਜਾ, ਇਹ ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਐ। ਦੱਸ ਪੈਣਾ ਹੀ ਐ, ਬਾਹਰ ਪੈ ਜੇ, ਨਾਲੇ ਤਾਂ ਸਾਰੇ ਘਰ ਦੀ ਰਾਖੀ ਰਹਿੰਦੀ ਐ, ਤਾਂ ਅੰਦਰ ਵੜ ਕੇ ਪੈ ਜਾਂਦੀ ਐ। ਬਾਹਰ ਕੋਈ ਨਿਕਲੀ ਜਾਵੇ, ਵੜੀ ਜਾਵੇ, ਚਾਹੇ ਕੋਈ ਸੰਦ ਚੱਕੀ ਜਾਵੇ, ਇਹਨੂੰ ਕੋਈ ਪਤਾ ਨਹੀਂ ਲੱਗਦਾ। ਸਾਰਾ ਦਿਨ ਇੰਨਾ ਮੱਥਾ ਮਾਰਦੀ ਐ ਇਹਦੇ ਨਾਲ, ਪਰ ਇਹ ਨਹੀਂ ਸਮਝਦੀ। ਮੇਰਾ ਤਾਂ ਆਪਦਾ ਹੀ ਦਿਮਾਗ ਖਰਾਬ ਹੋ ਜਾਂਦਾ ਸੋਚ ਸੋਚ ਕੇ ਵੀ ਅੱਗੇ ਇਹਦਾ ਕੀ ਬਣੂਗਾ। ਚੰਗੇ ਭਲੇ ਇੰਨੇ ਵਧੀਆ ਰਿਸ਼ਤੇ ਆਉਂਦੇ ਸੀ, ਮੈਂ ਹੀ ਅੜੀ ਰਹੀ, ਪੜ੍ਹੀ ਲਿਖੀ ਲੈਣੀ ਐ, ਪੜ੍ਹੀ ਲਿਖੀ ਲੈਣੀ ਐ। ਮੈਂ ਤਾਂ ਸੋਚਿਆ ਚੱਲ ਮੁੰਡੇ ਦਾ ਸਾਥ ਦੇਊਗੀ, ਨਾਲ ਉਹਦੀ ਬਰਾਬਰ ਦੀ ਕਮਾਊਗੀ। ਮੈਨੂੰ ਕੀ ਪਤਾ ਸੀਗਾ ਵੀ ਇਹਨੇ ਤਾਂ ਆ ਕੇ ਘਰ ਦਾ ਵੀ ਨੀ ਡੱਕਾ ਤੋੜਨਾ, ਨੌਕਰੀ ਤਾਂ ਇੱਕ ਪਾਸੇ ਰਹਿ ਗਈ।
ਇਹਨੂੰ ਤਾਂ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਹਰੇਕ ਬੰਦਾ ਇਹੀ ਚਾਹੁੰਦਾ ਵੀ ਘਰੇ ਨੂੰਹ ਧੀ ਚੱਜ ਦੀ ਆਵੇ, ਜਿਹੜੀ ਕੋਈ ਭੈਣ ਭਾਈ ਦੀ ਇੱਜ਼ਤ ਕਰੇ। ਉਹ ਤਾਂ ਆਪਣੇ ਕਰਮ ਮਾੜੇ ਸੀ ਜਿਹੜੀ ਇਹੋ ਜਿਹੀ ਆਪਣੇ ਪੱਲੇ ਪੈ ਗਈ।
ਫਿਰ ਮੰਮੀ ਹੁਣ ਕਰ ਵੀ ਨਹੀਂ ਕੁਛ ਸਕਦੇ ਆਪਾਂ, ਇਹ ਤਾਂ ਹੁਣ ਗਲ ਪਿਆ ਢੋਲ ਹੈ, ਵਜਾਉਣਾ ਹੀ ਪਊਗਾ, ਇਹਦੇ ਨਾਲ ਹੀ ਕੱਟਣਾ ਪਊਗਾ ਹੁਣ ਤਾਂ। ਨਾਲੇ ਹੁਣ ਕਿਹੜਾ ਆਪਾਂ ਵਿਚੋਲੇ ਨੂੰ ਸੱਦ ਕੇ ਇਹਦਾ ਕੋਈ ਸੱਦ- ਕੋਈ ਗੱਲ ਕਰ ਲਾਂਗੇ, ਕੁਛ ਦੱਸ ਦਾਂਗੇ ਉਹਨਾਂ ਨੂੰ। ਵਿਚੋਲਾ ਤਾਂ ਹੁਣ ਬਾਹਰ ਤੁਰ ਗਿਆ, ਕਹਿ ਵੀ ਨਹੀਂ ਕਿਸੇ ਨੂੰ ਸਕਦੇ, ਇਹਦੇ ਘਰਦਿਆਂ ਨੂੰ ਵੀ ਨਹੀਂ ਕਹਿ ਸਕਦੇ, ਕਿਤੇ ਫਿਰ ਇਹ ਆਪਣੇ ਘਰੇ ਕਲੇਸ਼ ਪਾਉਣ ਲੱਗ ਜੇ ਵੀ ਭਾਈ ਤੁਸੀਂ ਮੇਰੇ ਘਰਦਿਆਂ ਨੂੰ ਕਿਉਂ ਬੁਲਾਇਆ, ਕਿਉਂ ਦੱਸਿਆ।
ਐਂ ਤਾਂ ਪੁੱਤ ਜ਼ਿੰਦਗੀ ਲੰਘਣੀ ਬਹੁਤ ਔਖੀ ਹੋ ਜੂ ਇਹ ਜੀ ਨਾ ਕੱਟਣਾ।
ਚੱਲ ਦੇਖੀ ਜਾਊ ਮੰਮੀ, ਹੁਣ ਜਿਵੇਂ ਚੱਲਦਾ ਚਲਾਈ ਜਾਂਦੇ ਆ। ਆ ਕੰਮ ਪਿੱਛੇ ਐ, ਤੂੰ ਐਂ ਕਰਿਆ ਕਰ, ਆ ਕੇ ਆਪਦਾ ਘੰਟਾ ਰੈਸਟ ਕਰਕੇ ਲੇਟ ਕਰ ਲਿਆ ਕਰ ਕੰਮ, ਐਂ ਕਰਨਾ ਪਊ ਹੁਣ ਤਾਂ।
ਜੇ ਪੁੱਤ ਮੈਂ ਐ ਕਰਾਂ, ਉਹਨਾਂ ਨੂੰ ਇੱਥੇ ਨਹੀਂ ਆਪਾਂ ਬੁਲਾਉਂਦੇ, ਮੈਂ ਸਾਰੀ ਗੱਲ ਇਹਦੇ ਘਰਦਿਆਂ ਨਾਲ ਫੋਨ ਤੇ ਨਾ ਕਰ ਲਾਂ ਵੀ ਭਾਈ ਮੈਂ ਤਾਂ ਬਹੁਤ ਤੰਗ ਕਰ ਰੱਖੀ ਐ ਨੇ, ਵੀ ਭਾਈ ਮੇਰੀ ਤਾਂ ਕਿਸੇ ਗੱਲ 'ਚ ਉਹ ਆਖੇ ਨਹੀਂ ਲੱਗਦੀ ਹੈਗੀ, ਤੁਸੀਂ ਦੇਖ ਲਓ ਕਹਿ ਕੇ ਸਮਝਾ ਕੇ।
ਉਹ ਮੰਮੀ ਉਹਨਾਂ ਨੇ ਕਿਹੜਾ ਤੇਰੀ ਫਿਰ ਗੱਲ ਸੁਣਨੀ ਆ, ਉਹ ਤਾਂ ਇਸੇ ਦੇ ਹੀ ਪੱਖ ਲੈਣਗੇ, ਅਗਲਾ ਆਪਦੀ ਧੀ ਦੇ ਹੀ ਪੱਖ ਲਊਗਾ, ਆਪਣੀ ਕਿਹੜਾ ਸੁਣੂਗਾ।
ਇਹ ਤਾਂ ਹੈਗਾ ਪੁੱਤ, ਤਾਂ ਹੀ ਤਾਂ ਮੈਂ ਇੰਨੇ ਚਿਰ ਦੀ ਕਹਿੰਦੀ ਨਹੀਂ ਹੈਗੀ। ਮੈਂ ਕਹਿੰਦੀ ਆਈ ਸੁਧਰ ਜੇ ਚੱਲ, ਕਾਹਨੂੰ ਆਪਾਂ ਨੂੰ ਬੁਰੇ ਪੈਣਾ ਪਏ।
ਹੁਣ ਗੱਲ ਤਾਂ ਤੇਰੀ ਠੀਕ ਹੈ ਮਾਂ, ਕੀ ਪਤਾ ਇਹਨੂੰ ਹੌਲੀ ਹੌਲੀ ਸਮਝ ਆ ਜੇ। ਚੱਲ ਦੇਖੀ ਜਾਊ ਕੀ ਬਣੂ। ਲੈ ਤੂੰ ਐਂ ਕਰ, ਹੁਣ ਘੁੱਟ ਘੁੱਟ ਚਾਹ ਬਣਾ ਲੈ।
ਚੱਲ ਬਣਾਉਣੀ ਆ ਪੁੱਤ, ਚਾਹ ਪੀ ਕੇ ਮੈਂ ਫੇਰ ਹੀ ਝਾੜੂ ਲਾਉਣੀ ਆ ਵਿਹੜੇ 'ਚ।
ਹੋਰ। ਚੱਲ ਠੀਕ ਆ। ਹੈਲੋ, ਉਹ ਹਾਂ ਸੱਚ ਯਾਰ, ਮੈਂ ਤਾਂ ਭੁੱਲ ਗਿਆ ਸੀ, ਦਿਮਾਗ ਚੋਂ ਨਿਕਲ ਗਈ ਸੀ ਗੱਲ। ਚੱਲ ਕੋਈ ਨਹੀਂ, ਫਿਰ ਮੈਂ ਹੁਣੀ ਆਉਣਾ। ਠੀਕ ਹੈ, ਚੰਗਾ। ਮੰਮੀ।
ਤੇ ਸਾਡੇ ਚੋਰੀਆਂ ਹੋਈ ਜਾਂਦੀਆਂ ਨੇ, ਸਿਲੰਡਰ ਤੱਕ ਵੀ ਨਹੀਂ ਛੱਡਦੇ, ਉਹ ਵੀ ਚੱਕ ਕੇ ਲੈ ਜਾਂਦੇ ਨੇ।
ਚੱਲ ਕੋਈ ਨਾ ਮੰਮੀ, ਜਦੋਂ ਕੋਈ ਲਿਜਾਊਗਾ ਨਾ ਉਦੋਂ ਦੇਖ ਲਾਂਗੇ। ਤੁਸੀਂ ਉਹੀ ਨਾ ਮੇਰੇ ਨਾਲ ਲੜਨ ਦੇ ਬਹਾਨੇ ਭਾਲਿਆ ਕਰੋ।
ਬਹਾਨੇ ਨਹੀਂ ਭਾਲਦੀ ਮੈਂ, ਸਾਨੂੰ ਪਤਾ ਮਾਂ ਪੁੱਤਾਂ ਨੂੰ ਕਿਵੇਂ ਪੈਸਾ ਬਣਦਾ ਹੈ। ਤੂੰ ਤਾਂ ਵਿਹਲੀ ਬੈਠੀ ਨੇ ਕਹਿ ਦੇਣਾ ਆਹ ਚੀਜ਼ ਹੈ ਨਹੀਂ ਲਿਆ ਦੋ, ਲਿਆਉਣੀ ਤਾਂ ਸਾਨੂੰ ਪਊਗੀ।
ਕਿਉਂ ਲਿਆਉਣੀ ਨਹੀਂ ਹੈਗੀ? ਘਰ 'ਚ ਚੀਜ਼ ਲਿਆਏ ਬਿਨਾਂ ਸਰਦਾ ਹੁੰਦਾ?
ਇਹ ਤਾਂ ਮੈਨੂੰ ਵੀ ਪਤਾ ਹੈ ਵੀ ਘਰ 'ਚ ਚੀਜ਼ ਲਿਆਂਦੇ ਬਿਨਾਂ ਸਰਦਾ ਨਹੀਂ ਹੈਗਾ, ਫਿਰ ਹੁਣ ਤਾਂ ਨਹੀਂ ਲੋਕਾਂ ਨੂੰ ਚੁਕਾਉਣੀ ਆ। ਤੂੰ ਤਾਂ ਕਹਿ ਦੇਂਗੀ ਮਿੰਟ 'ਚ ਆਹ ਚੀਜ਼ ਹੈ ਨਹੀਂ।
ਇਹ ਤਾਂ ਮੈਨੂੰ ਹੀ ਪਤਾ ਹੈ ਵੀ ਮੈਂ ਹੁਣ ਤੱਕ ਘਰ ਕਿਵੇਂ ਬੰਨਿਆ। ਉਮਰ ਲੰਘ ਗਈ ਮੇਰੀ ਡਿਊਟੀਆਂ ਕਰਦੀ ਦੀ। ਮੈਂ ਤਾਂ ਹੁਣ ਤੱਕ ਵੀ ਕਮਾਉਣੀ ਆ ਵੀ ਮੇਰੇ ਪੁੱਤ ਤੇ ਇਕੱਲੇ ਤੇ ਕੋਈ ਬੋਝ ਨਾ ਪਵੇ। ਤੂੰ ਤਾਂ ਭੋਰਾ ਨਹੀਂ ਸੋਚਦੀ।
ਮੈਂ ਕੀ ਸੋਚਾਂ ਮੰਮੀ, ਜੇ ਤੁਹਾਡੇ ਤੋਂ ਡਿਊਟੀ ਨਹੀਂ ਹੁੰਦੀ ਨਾ ਕਰੋ, ਮੇਰੇ ਪਿੱਛੇ ਕਰਦੇ ਹੋ, ਤੁਸੀਂ ਤਾਂ ਆਪਣੇ ਪਿੱਛੇ ਕਰਦੇ ਹੋ।
ਨਾ ਮੈਂ ਕਿਹੜਾ ਕਮਾ ਕੇ ਬਾਹਰ ਸਿੱਟੇ ਹੁੰਨੀ ਆ, ਘਰੇ ਹੀ ਲੈ ਕੇ ਆਉਣੀ ਆ। ਹਜੇ ਤੂੰ ਮੈਨੂੰ ਐਂ ਬੋਲਦੀ ਆ। ਜਾ ਵਗ ਜਾ ਉੱਠ ਕੇ ਇੱਥੋਂ, ਮੈਨੂੰ ਦੋ ਘੜੀ ਆਰਾਮ ਕਰ ਲੈਣ ਦੇ। ਨਾ ਘਰੇ ਚੈਨ ਹੈ ਨਾ ਬਾਹਰ ਚੈਨ ਹੈ, ਤੂੰ ਤਾਂ ਵਿਹਲੀ ਐ।
ਮੈਂ ਕਿਹੜਾ ਇੱਥੇ ਬਹਿ ਕੇ ਰਾਜੀ ਆ।
ਕਾਹਨੂੰ ਬਹਿਣਾ ਤੂੰ, ਤੂੰ ਤਾਂ ਅੰਦਰ ਹੀ ਵੜੀ ਰਿਹਾ ਕਰ ਸਾਰਾ ਦਿਨ।
ਮੰਮੀ ਆਏ ਪੈ ਗਏ, ਕੀ ਗੱਲ, ਡਿਊਟੀ ਨਹੀਂ ਜਾਣਾ ਤੁਸੀਂ?
ਪੁੱਤ ਮੈਂ ਤਾਂ ਅੱਜ ਛੁੱਟੀ ਲੈ ਲਈ ਸੀਗੀ, ਕੱਲ ਕੰਮ ਜਿਹਾ ਜ਼ਿਆਦੇ ਸੀ ਤੇ ਮੈਂ ਥੱਕ ਜੇ ਗਈ, ਚਿੱਤ ਜਿਹਾ ਨਹੀਂ ਠੀਕ ਹੈਗਾ, ਮੈਨੂੰ ਲੱਗਦਾ ਵੀ ਜਿਵੇਂ ਮੈਨੂੰ ਨਾ ਬੁਖਾਰ ਹੈ।
ਅੱਛਾ, ਫਿਰ ਆਪਾਂ ਐਂ ਕਰਦੇ ਆਂ, ਦਵਾਈ ਲੈ ਆਉਂਦੇ ਆ ਮੰਮੀ।
ਕੋਈ ਨਾ ਪੁੱਤ, ਘਰੇ ਗੋਲੀ ਪਈ ਆ, ਉਹ ਲੈ ਕੇ ਦੇਖ ਲੈਨੀ ਆ।
ਮੈਂ ਤਾਂ ਮੰਮੀ ਤੈਨੂੰ ਕਿੰਨੀ ਵਾਰ ਕਿਹਾ ਵੀ ਚੱਲ ਤੂੰ ਆਹ ਹੁਣ ਨੌਕਰੀ ਜੀ ਛੱਡ ਦੇ, ਬਥੇਰੀ ਕਰ ਲਈ ਤੈਂ, ਤੂੰ ਆਪਦਾ ਘਰੇ ਰਿਹਾ ਕਰ। ਹੁਣ ਇਹ ਕੰਮਾਂ ਕਾਰਾਂ ਕਰਕੇ ਤੈਨੂੰ ਬੁਖਾਰ ਦੀ ਭਾਖ ਜੀ ਹੋ ਜਾਂਦੀ ਆ।
ਕੀ ਕਰਾਂ ਪੁੱਤ, ਫਿਰ ਆਪਣਾ ਸਰਨਾ ਨਹੀਂ, ਖਰਚਾ ਕਿਵੇਂ ਚਲਾਵਾਂਗੇ? ਸਾਰਾ ਤੇਰੇ ਕੱਲੇ ਤੇ ਭਾਰ ਆ ਜਾਊਗਾ, ਆਪਣੇ ਕਿਹੜਾ ਕੋਈ ਹੋਰ ਸਾਧਨ ਹੈ ਕਮਾਈ ਦਾ, ਇਹੀ ਤਾਂ ਦੋ ਪੈਸੇ ਆਉਂਦੇ ਨੇ।
ਉਹ ਤਾਂ ਮਾਂ ਤੇਰੀ ਗੱਲ ਠੀਕ ਹੈ, ਪਰ ਤੂੰ ਕਿੰਨਾ ਕੁ ਚਿਰ ਆਪਦੇ ਸਰੀਰ ਨਾਲ ਧੱਕਾ ਕਰੀ ਜਾਵੇਂਗੀ? ਬੁੜਾ ਤਾਂ ਹੁਣ ਹੋਇਆ ਪਿਆ ਇਹ।
ਚੱਲ ਕੋਈ ਨਾ ਪੁੱਤ, ਜਿੰਨਾ ਕੁ ਚਿਰ ਚੱਲਦੀਆਂ ਨੇ ਕਰੀ ਜਾਂਦੇ ਆ, ਫਿਰ ਦੇਖੀ ਜਾਊਗੀ। ਚੱਲ ਕੋਈ ਨਾ ਪੁੱਤ, ਤੂੰ ਬਾਹਲੀ ਟੈਨਸ਼ਨ ਨਾ ਲੈ, ਐ ਤਾਂ ਹੋ ਹੀ ਜਾਂਦਾ ਢਿੱਲਾ ਮੱਠਾ ਕਦੇ, ਆ ਦਵਾਈ ਲੈ ਲੂੰਗੀ ਠੀਕ ਹੋ ਜਾਊਂਗੀ।
ਚੱਲ ਠੀਕ ਆ ਮਾਂ, ਤੈਂ ਕਿਹੜਾ ਮੰਨਣਾ। ਚੱਲ ਹੁਣ ਆਪਦੀ ਦਵਾਈ ਲੈ ਕੇ ਨਾ ਆਰਾਮ ਕਰ ਲਈ, ਕੰਮ ਕੁੰਮ ਨਾ ਕਰੀ ਹੁਣ। ਜੇ ਜ਼ਿਆਦੇ ਚੜਿਆ ਤਾਂ ਮੈਨੂੰ ਫੋਨ ਕਰਦੀ, ਮੈਂ ਆਪੇ ਤੈਨੂੰ ਦਵਾਈ ਦਵਾ ਲਿਆਉਂਗਾ।
ਕੋਈ ਨਾ ਪੁੱਤ, ਕਰ ਦੂੰਗੀ।
ਠੀਕ ਹੈ, ਚੱਲ ਮੈਂ ਹੁਣ ਜਾਣਾ, ਚੰਗਾ।
ਚੰਗਾ, ਧਿਆਨ ਨਾਲ ਜਾਈ।
ਚੱਲ ਠੀਕ ਹੈ ਮੰਮੀ।
ਜਾ ਆ ਪੁੱਤ, ਨਾਲੇ ਉਹਨੂੰ ਕਹਿ ਦਿੰਦਾ ਅੱਜ ਤਾਂ ਕਰ ਲੈ ਮਾੜਾ ਮੋਟਾ ਕੰਮ, ਮੈਂ ਢਿੱਲੀ ਆ, ਮੇਥੋਂ ਨਹੀਂ ਹੋਣਾ।
ਉਹ ਮੈਂ ਨਹੀਂ ਮੰਮੀ ਉਹਨੂੰ ਕਹਿੰਦਾ ਹੈਗਾ, ਐਵੇਂ ਘਰ 'ਚ ਕਲੇਸ਼ ਹੋਊਗਾ, ਐਵੇਂ ਮੂਡ ਖਰਾਬ ਹੋਊ ਮੇਰਾ। ਤੂੰ ਵੀ ਹੁਣ ਕੰਮ ਨਾ ਲੱਗ ਜੀ ਕਿਤੇ, ਤੂੰ ਆਪਦਾ ਆਰਾਮ ਕਰ ਲੈ, ਕਿਤੇ ਹੋਰ ਬੁਖਾਰ ਚੜਾ ਲੈ।
ਮੇਥੋਂ ਤਾਂ ਅੱਜ ਪੁੱਤ ਜਮਾ ਨਹੀਂ ਹੁੰਦਾ, ਮੈਨੂੰ ਤਾਂ ਚੱਕਰ ਆਉਂਦੇ ਨੇ ਜਦੋਂ ਖੜੀ ਹੁੰਨੀ ਆ।
ਬਾ ਫਿਰ ਤੂੰ ਆਪਦਾ ਆਰਾਮ ਕਰ ਪੈ ਕੇ, ਤੈਂ ਕੀ ਕਰਾਉਣਾ, ਕੰਮ ਕੁੰਮ ਆਪੇ ਹੋ ਜਾਣਗੇ।
ਮੁੰਡੇ ਨੇ ਤਾਂ ਕਹਿਤਾ ਨੌਕਰੀ ਛੱਡ ਦੇ, ਦੱਸ ਕਿਵੇਂ ਛੱਡ ਦਿਆਂ? ਨਾਲ ਤਾਂ ਦੋ ਪੈਸੇ ਆਉਂਦੇ ਨੇ, ਘਰ ਦਾ ਗੁਜ਼ਾਰਾ ਵਧੀਆ ਚੱਲਦਾ, ਫਿਰ ਤੰਗੀਆਂ ਕੱਟਾਂਗੇ। ਜੇ ਇਹ ਕੰਮ ਦੀ ਹੋਵੇ, ਇਹ ਲੱਗ ਜਾਵੇ ਕਿਧਰੇ, ਮੈਂ ਹਟ ਜਾ। ਚੱਲ ਮੇਰੀ ਕੋਈ ਹੁਣ ਉਮਰ ਹੈ ਕਰਨ ਦੀ? ਸੱਚਾ ਹੀ ਕਹਿੰਦਾ ਉਹ। ਕਰਦੀ ਤਾਂ ਊਂ ਮੈਂ ਸਰੀਰ ਨਾਲ ਧੱਕਾ ਹੀ ਆ, ਪਰ ਮੈਂ ਆਪਦੇ ਮੁੰਡੇ ਬਾਰੇ ਸੋਚਦੀ ਆ ਵੀ ਉਹਦੀ ਤਨਖਾਹ ਨਾਲ ਕਿੱਥੇ ਗੁਜ਼ਾਰਾ ਹੋਊਗਾ। ਜੇ ਇਹ ਚੱਜ ਦੀ ਹੋਵੇ ਤਾਂ ਕਿਧਰੇ ਲੱਗ ਜਾਵੇ, ਪੜ੍ਹੀ ਲਿਖੀ ਐ। ਮੈਂ ਤਾਂ ਟਿਕ ਕੇ ਘਰੇ ਬਹਿ ਜਾ, ਫਿਰ ਤਾਂ ਮੈਂ ਛੱਡ ਵੀ ਦੇਵਾਂ। ਹੁਣ ਦੱਸ ਕਾਹਦੇ ਸਿਰ ਤੇ ਛੱਡਾਂ? ਜੇ ਮੈਂ ਐਂ ਕਰਾਂ, ਇੱਕ ਵਾਰੀ ਉਹਨੂੰ ਹੋਰ ਪੁੱਛ ਕੇ ਦੇਖਾਂ ਵੀ ਪੁੱਤ ਤੂੰ ਇੰਨਾ ਪੜ੍ਹੀ ਲਿਖੀ ਆ, ਤੂੰ ਕੋਈ ਨੌਕਰੀ ਲੱਭ ਲੈ, ਚੱਲ ਮੈਂ ਘਰ ਦਾ ਕੰਮ ਸਾਂਭ ਲਿਆ ਕਰੂੰਗੀ ਸਾਰਾ, ਤੈਨੂੰ ਕੋਈ ਫਿਕਰ ਨਹੀਂ। ਕੀ ਪਤਾ ਮੰਨ ਹੀ ਜਾਵੇ। ਚੱਲ ਦੇਖਦੀ ਆ ਗੱਲ ਕਰਕੇ। ਲਵੀ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਬਹਿ ਜਾ। ਮੈਂ ਤਾਂ ਪੁੱਤ ਤੈਨੂੰ ਆਏ ਕਹਿਨੀ ਆ ਵੀ ਤੂੰ ਇੰਨੀ ਪੜ੍ਹੀ ਲਿਖੀ ਆ, ਕੋਈ ਨੌਕਰੀ ਲੱਗ ਜਾ। ਨਾਲੇ ਤੈਨੂੰ ਪਤਾ ਹੈ ਮੈਂ ਢਿੱਲੀ ਮੱਠੀ ਰਹਿਨੀ ਆ, ਮੈਥੋਂ ਹੁਣ ਨੌਕਰੀ ਹੁੰਦੀ ਨਹੀਂ, ਮੈਂ ਘਰ ਸਾਂਭ ਲਿਆ ਕਰੂੰਗੀ।
ਮੰਮੀ, ਤੁਸੀਂ ਕਿਉਂ ਵਾਰ-ਵਾਰ ਇਹੀ ਗੱਲਾਂ ਛੇੜੀ ਜਾਂਦੇ ਹੋ? ਜਦੋਂ ਵਿਆਹ ਵੇਲੇ ਮੇਰੇ ਘਰਦਿਆਂ ਨੇ ਵਿਚੋਲੇ ਨੂੰ ਕਹਿਤਾ ਸੀ ਕਿ ਸਾਡੀ ਕੁੜੀ ਨੇ ਭਾਈ ਨੌਕਰੀ ਨਹੀਂ ਕਰਨੀ, ਤੁਸੀਂ ਹੁਣ ਮੇਰੇ ਨਾਲ ਫੇਰ ਧੱਕਾ ਕਰਨ ਲੱਗ ਗਏ।
ਮੈਂ ਤੇਰੇ ਨਾਲ ਧੱਕਾ ਨਹੀਂ ਕਰਦੀ, ਮੈਂ ਤਾਂ ਇਹ ਕਹਿਨੀ ਆ ਵੀ ਜੇ ਕਮਾਏਂਗੀ ਦੋ ਪੈਸੇ ਤੇਰੇ ਕੰਮ ਆਉਣਗੇ, ਗਾਹਾਂ ਗਾਹਾਂ ਕਬੀਲਦਾਰੀ ਵੱਧਦੀ ਐ, ਫਿਰ ਕਿਵੇਂ ਖਰਚ ਚਲਾਏਂਗੀ?
ਕਿਉਂ? ਖਰਚਾ ਉਹ ਚਲਾਊਗਾ ਜਿਹੜਾ ਮੈਨੂੰ ਵਿਆਹ ਕੇ ਲਿਆਇਆ, ਮੈਂ ਕਿਉਂ ਡਿਊਟੀਆਂ ਤੇ ਧੱਕੇ ਖਾਵਾਂ?
ਨਾ ਉਹ ਤਾਂ ਹੁਣ ਚਲਾਉਂਦਾ ਹੀ ਐ, ਉਹਦੇ ਦਸ ਬਾਰਾਂ ਹਜ਼ਾਰ ਨਾਲ ਕੀ ਬਣਦਾ? ਤੈਨੂੰ ਪਤਾ ਗਾਹਾਂ ਗਾਹਾਂ ਹੁਣ ਮਹਿੰਗਾਈ ਵਧੀ ਜਾਂਦੀ ਐ ਦਿਨੋਂ ਦਿਨ।
ਨਾ ਮੰਮੀ, ਇਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਵਿਆਹ ਤੋਂ ਬਾਅਦ ਖਰਚੇ ਵਧਣੇ ਨੇ। ਨਾਲੇ ਤੁਸੀਂ ਮੈਨੂੰ ਇੱਥੇ ਨੌਕਰੀ ਕਰਾਉਣ ਨੂੰ ਲਿਆਏ ਹੋ ਵੀ ਮੈਂ ਤੁਹਾਡੇ ਘਰ ਦੇ ਖਰਚੇ ਤੋਰਾਂ?
ਲੈ ਕੁੜੇ, ਤੂੰ ਤਾਂ ਮੇਰੇ ਗਾਲੀ ਪੈ ਗਈ। ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਹਿਣੀ ਆ ਵੀ ਗਾਹਾਂ ਗਾਹਾਂ ਮੁੰਡੇ ਦੀ ਤਨਖਾਹ ਨਾਲ ਕੁਛ ਨਹੀਂ ਬਣਨਾ। ਨਾਲੇ ਤੇਰੀ ਤਨਖਾਹ ਕਿਹੜਾ ਮੈਂ ਰੱਖਣੀ ਐ, ਤੁਹਾਡੇ ਕੰਮ ਆਉਣੀ ਐ।
ਮੰਮੀ, ਇਹ ਗੱਲਾਂ ਦਾ ਮੈਨੂੰ ਨਹੀਂ ਪਤਾ ਹੈਗਾ। ਮੇਰੀ ਮਾਂ ਨੇ ਤਾਂ ਵਿਚੋਲੇ ਨੂੰ ਪਹਿਲਾਂ ਕਹਿਤਾ ਸੀਗਾ, ਹੁਣ ਤੁਸੀਂ ਉਸੇ ਗੱਲਾਂ ਤੇ ਰਹੋ।
ਨਾ ਉਹੀ ਗੱਲਾਂ ਤੇ ਕਿਵੇਂ ਰਹੀਏ? ਸਾਨੂੰ ਕਿਹੜਾ ਵਿਚੋਲੇ ਨੇ ਕੁਛ ਦੱਸਿਆ ਵੀ ਉਹਦੀ ਮਾਂ ਨੇ ਇਹ ਕਿਹਾ ਵੀ ਉਹਨੇ ਨੌਕਰੀ ਨਹੀਂ ਕਰਨੀ। ਅਸੀਂ ਤਾਂ ਤੇਰਾ ਪੜ੍ਹੀ ਲਿਖੀ ਦਾ ਤਾਂ ਰਿਸ਼ਤਾ ਲਿਆ ਸੀ ਵੀ ਆ ਕੇ ਮੇਰੇ ਮੁੰਡੇ ਦੇ ਬਰਾਬਰ ਕੰਮ ਕਰਾਊਗੀ। ਮੈਨੂੰ ਕੀ ਪਤਾ ਸੀਗਾ ਵੀ ਤੂੰ ਤਾਂ ਮੈਨੂੰ ਮੂਹਰੋਂ ਐਂ ਜਵਾਬ ਦੇਂਗੀ। ਲੋਕਾਂ ਦੀਆਂ ਨੂੰਹਾਂ ਤਾਂ ਤਰਸਦੀਆਂ ਨੇ ਵੀ ਸਾਨੂੰ ਨੌਕਰੀ ਨਹੀਂ ਕਰਨ ਦਿੰਦੇ, ਅਸੀਂ ਤੇਰੇ ਹਾੜੇ ਕੱਢਦੇ ਆਂ, ਤੂੰ ਤਾਂ ਨਹੀਂ ਮੰਨਦੀ।
ਚਾਹੇ ਜੋ ਵੀ ਹੈ, ਪਰ ਮੈਂ ਤੁਹਾਨੂੰ ਸੌ ਦੀ ਇੱਕ ਸੁਣਾਤੀ ਵੀ ਮੈਂ ਨੌਕਰੀ ਨਹੀਂ ਕਰਨੀ। ਅੱਗੇ ਤੋਂ ਮੇਰੇ ਨਾਲ ਗੱਲ ਨਾ ਛੇੜਿਓ।
ਲੈ ਸਮਝਾ ਲੈ ਇਹਨੂੰ, ਅੱਜ ਕੱਲ ਤਾਂ ਭਲੇ ਦੀ ਗੱਲ ਕਹਿਣ ਦਾ ਵੀ ਜ਼ਮਾਨਾ ਨਹੀਂ ਹੈਗਾ।
ਤੈਨੂੰ ਕਿਹਾ ਤਾਂ ਹੈਗਾ ਸੀ ਮੰਮੀ ਪਹਿਲਾਂ ਵੀ ਤੂੰ ਆ ਛੱਡ ਦੇ ਨੌਕਰੀ ਜੀ, ਕਾਹਨੂੰ ਦੱਸ ਔਖੀ ਹੁੰਨੀ ਆ।
ਛੱਡਣੀ ਪਊਗੀ ਪੁੱਤ।
ਹੋਰ ਹੁਣ ਉਹ ਤਾਂ ਜੇ ਅੱਜ ਮੈਨੂੰ ਨਾ ਫੋਨ ਕਰਦੇ ਨਾ ਉਹ, ਦੱਸ ਮੈਨੂੰ ਕੀ ਪਤਾ ਲੱਗਣਾ ਤੀ। ਲੈ ਬਹਿ ਜਾ ਉਰੇ, ਮੈਂ ਪਾਣੀ ਲੈ ਕੇ ਆਉਣਾ।
ਲਿਆ।
ਲੈ ਮੰਮੀ ਪਾਣੀ।
ਲੈ ਪੁੱਤ।
ਮੰਮੀ ਜੇ ਅੱਜ ਤੈਨੂੰ ਹੁਣ ਕੱਲੀ ਨੂੰ ਆਉਂਦੀ ਨੂੰ ਚੱਕਰ ਆ ਜਾਂਦਾ, ਫੇਰ ਦੱਸ ਕੀ ਬਣਦਾ। ਹੁਣ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਹੁਣ ਤੂੰ ਛੱਡ ਦੇ ਨੌਕਰੀ, ਰਹਿਣ ਦੇ ਹੁਣ ਤੂੰ ਆਪਦਾ ਘਰੇ ਆਰਾਮ ਕਰਿਆ ਕਰ, ਮੈਂ ਆਪ ਹੀ ਹੈ ਤਾਂ ਹੈਗਾ ਕਮਾਉਣ ਵਾਲਾ, ਤੈਨੂੰ ਕੀ ਫਿਕਰ ਹੈ?
ਗੱਲ ਤਾਂ ਪੁੱਤ ਤੇਰੀ ਠੀਕ ਹੈ, ਮੇਰੀ ਵੀ ਹੁਣ ਤਾਂ ਬੇਵਾਹ ਹੋਈ ਪਈ ਹੈ, ਮੇਰਾ ਸਰੀਰ ਵੀ ਹੁਣ ਚੱਲਦਾ ਨਹੀਂ ਖੇਚਲ।
ਹੋਰ ਮਾਂ, ਇਹ ਕਿਹੜਾ ਹੁਣ ਕੋਈ ਸਰਕਾਰੀ ਨੌਕਰੀ ਆ ਵੀ ਤੈਨੂੰ ਮਗਰੋਂ ਪੈਨਸ਼ਨ ਲੱਗ ਜੂਗੀ ਰਿਟਾਇਰ ਹੋਣ ਤੋਂ ਬਾਅਦ? ਇਹ ਤਾਂ ਪ੍ਰਾਈਵੇਟ ਹੈ, ਇਹਨੂੰ ਤਾਂ ਜਦੋਂ ਮਰਜ਼ੀ ਛੱਡ ਲੈ। ਤੂੰ ਆਹ ਦਵਾਈ ਲੈ ਕੇ ਨਾ ਉਸ ਤੋਂ ਬਾਅਦ ਮੈਨੂੰ ਲਿਖ ਕੇ ਦੇ ਦੀ, ਮੈਂ ਆਪ ਹੀ ਤੜਕੇ ਉਹਨਾਂ ਦੇ ਦਫ਼ਤਰ ਫੜਾ ਆਉਂਗਾ, ਨਾਲੇ ਉਹਨਾਂ ਨੂੰ ਕਹਾਂਗਾ ਭਾਈ ਵੀ ਹੁਣ ਨਹੀਂ ਮੇਰੀ ਮਾਂ ਨੌਕਰੀ ਤੇ ਆਉਂਦੀ ਹੈਗੀ ਆ, ਉਹਦੇ ਵੱਲੋਂ ਅਸਤੀਫਾ ਸਮਝੋ।
ਚੱਲ ਪੁੱਤ ਕੋਈ ਨਾ, ਸ਼ਾਮ ਨੂੰ ਮੈਂ ਲਿਖ ਦੂੰਗੀ, ਤੂੰ ਕੱਲ ਨੂੰ ਜਾ ਕੇ ਨਾ ਫੜਾ ਆਈ।
ਚੱਲ ਠੀਕ ਹੈ ਮੰਮੀ। ਲੈ ਹੁਣ ਮੈਂ ਗੱਡੀ ਖੜਾਇਆ ਮੈਂ ਡਾਕਟਰ ਦੀ, ਚੰਗਾ ਉਹ ਵੀ ਵਿਚਾਰਾ ਉਡੀਕਦਾ ਹੋਊਗਾ, ਉਹਨੂੰ ਮੈਂ ਕਹਿ ਕੇ ਆਇਆ ਸੀ।
ਚੱਲ ਖੜਾਇਆ ਪੁੱਤ।
ਹਾਂ ਚੰਗਾ।
ਤੂੰ ਪੁੱਤ ਕਿਵੇਂ ਢਿੱਲਾ ਜਿਹਾ ਹੋ ਕੇ ਬਹਿ ਗਿਆ?
ਮੰਮੀ ਕੀ ਦੱਸਾਂ, ਡਾਕਟਰ ਨੇ ਬੁਲਾਇਆ ਸੀ ਮੈਨੂੰ ਹੁਣ, ਉਹਦੀ ਹੋ ਗਈ ਬਦਲੀ। ਉਹਨੇ ਇਹੀ ਕਿਹਾ, ਕਹਿੰਦਾ ਵੀ ਆਪਦਾ ਕੋਈ ਹੋਰ ਨੌਕਰੀ ਦੇਖ ਲੈ, ਕਹਿੰਦਾ ਵੀ ਮੈਂ ਤਾਂ ਹੁਣ ਇਹਨੂੰ ਛੱਡ ਕੇ ਜਾਣਾ ਇੱਥੋਂ। ਤਾਂ ਕਰਕੇ ਹੁਣ ਟੈਨਸ਼ਨ ਜੀ ਪਈ ਪਈ ਸੀ ਵੀ ਹੋਰ ਮੈਂ ਹੁਣ ਕਿਹੜਾ ਕੰਮ ਦੇਖਾਂ।
ਪੁੱਤ ਇਹ ਤਾਂ ਫਿਰ ਬਹੁਤ ਮਾੜਾ ਕੰਮ ਹੋਇਆ, ਉਧਰੋਂ ਮੈਂ ਨੌਕਰੀ ਛੱਡਤੀ, ਉਧਰੋਂ ਤੂੰ ਵੀ ਘਰੇ ਬਹਿ ਗਿਆ, ਦੱਸ ਐ ਕਿਵੇਂ ਸਰੂਗਾ ਆਪਣਾ।
ਉਹ ਮਾਂ, ਮੈਂ ਕਿਹੜਾ ਚੌ ਨੂੰ ਬੈਠਾ ਘਰੇ, ਉਹ ਤਾਂ ਉਹਦੀ ਬਦਲੀ ਹੋ ਗਈ ਤਾਂ ਮੇਰੀ ਨੌਕਰੀ ਗਈ ਐ। ਹੁਣ ਦੇਖਦੇ ਹਾਂ ਹੌਲੀ ਹੌਲੀ ਕੋਈ ਹੋਰ ਕੰਮ ਲ- ਮਿਲ ਜੂਗਾ ਇਹਨੇ, ਕਰਦਾ ਪਤਾ ਮੈਂ ਕਿਸੇ ਤੋਂ।
ਇਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਪਰ ਨੌਕਰੀਆਂ ਕਿਹੜਾ ਅੱਜ ਕੱਲ੍ਹ ਛੇਤੀ ਮਿਲਦੀਆਂ ਨੇ। ਮਿਲ ਜੇ ਛੇਤੀ ਮਿਲ ਜੇ, ਨਾ ਮਿਲੇ ਤਾਂ ਇਹ ਨਹੀਂ ਪਤਾ ਮਹੀਨਾ ਦੋ ਮਹੀਨੇ ਮਿਲੇ ਹੀ ਨਾ।
ਚੱਲ ਦੇਖਦੇ ਹਾਂ ਮੰਮੀ ਹੁਣ ਕੀ ਬਣਦਾ।
ਉਹ ਤਾਂ ਆਪਣੇ ਤਾਂ ਹੋਰ ਕੋਈ ਕਮਾਈ ਦਾ ਸਾਧਨ ਵੀ ਨਹੀਂ, ਆਪਾਂ ਕਿਵੇਂ ਘਰ ਤੋਰਾਂਗੇ? ਇੰਨੇ ਖਰਚੇ ਨੇ, ਕਿਵੇਂ ਚਲਾਵਾਂਗੇ ਆਪਾਂ?
ਗੱਲ ਤਾਂ ਤੇਰੀ ਠੀਕ ਹੈ ਮੰਮੀ।
ਇਹ ਕੀ ਕਹਿੰਦੇ ਹੋ ਜੀ, ਤੁਹਾਡੀ ਨੌਕਰੀ ਚਲੀ ਗਈ?
ਹਾਂ, ਨੌਕਰੀ ਚਲੀ ਗਈ।
ਜੀ ਐਂ ਤਾਂ ਬਹੁਤ ਔਖਾ ਹੋ ਜੂ, ਅੱਗੇ ਅੱਗੇ ਆਪਾਂ ਕਿਵੇਂ ਚਲਾਵਾਂਗੇ ਘਰ ਦਾ ਖਰਚਾ?
ਨਾ ਹੁਣ ਤੈਨੂੰ ਖਰਚਿਆਂ ਦੀ ਸੁਰਤ ਆ ਗਈ, ਅੱਜ ਤੱਕ ਤਾਂ ਕਦੇ ਤੂੰ ਸਾਨੂੰ ਪੁੱਛਿਆ ਨਹੀਂ ਹੈਗਾ ਵੀ ਖਰਚੇ ਕਿਵੇਂ ਕਰਦੇ ਹੋ। ਚੱਲ ਤੂੰ ਨਾ ਫਿਕਰ ਕਰ, ਜਿਵੇਂ ਅਸੀਂ ਹੁਣ ਤੱਕ ਘਰ ਚਲਾਇਆ ਨਾ, ਗਾਹਾਂ ਵੀ ਐਂ ਚਲਾ ਲਾਂਗੇ।
ਉਹ ਮੰਮੀ ਕਿਉਂ ਇਹਦੇ ਨਾਲ ਮੱਥਾ ਮਾਰਦੀ ਐ? ਜੇ ਇਹਨੇ ਆਪਣੀ ਗੱਲ ਮੰਨੀ ਹੁੰਦੀ ਤਾਂ ਆਪਾਂ ਨੂੰ ਹੁਣ ਆਹ ਦਿਨ ਨਾ ਦੇਖਣਾ ਪੈਂਦਾ, ਇੱਕ ਦੀ ਨੌਕਰੀ ਤਾਂ ਆਪਣੀ ਬਚੀ ਰਹਿੰਦੀ।
ਇਸੇ ਕਰਕੇ ਤਾਂ ਪੁੱਤ ਮੈਂ ਇਹਨੂੰ ਕਹਿੰਦੀ ਸੀ ਵੀ ਤੂੰ ਨੌਕਰੀ ਕਰ ਲੈ, ਇਹ ਤਾਂ ਇਹ ਗੱਲ ਨੂੰ ਉਲਟ ਸਮਝਦੀ ਸੀ।
ਹੋਰ ਮੰਮੀ, ਇਹਨੂੰ ਤਾਂ ਹੀ ਸੀ ਵੀ ਖਾਨੀ ਮੈਂ ਕਮਾ ਕੇ ਲਿਆਇਆ ਕਰੂੰ, ਇਹ ਦੋਏ ਜਾਣੇ ਬਹਿ ਕੇ ਵਰਤਿਆ ਕਰਨਗੇ ਮੇਰਾ ਪੈਸਾ। ਇਹਨੇ ਇਹ ਨਹੀਂ ਸੋਚਿਆ ਹੈਗਾ ਵੀ ਮੇਰਾ ਘਰ ਹੈ, ਮੈਂ ਆਪਦੇ ਘਰ ਵਾਸਤੇ ਹੀ ਕਮਾਉਣੇ ਨੇ, ਵੀ ਨਾਲੇ ਅੱਗੇ ਸਾਡੇ ਦੋਨਾਂ ਦੇ ਕੰਮ ਆਉਣਗੇ ਪੈਸੇ।
ਜੀ ਗੱਲ ਤਾਂ ਤੁਸੀਂ ਠੀਕ ਕਹਿੰਦੇ ਹੋ, ਕੀਤੀ ਤਾਂ ਮੈਂ ਗਲਤੀ ਹੀ ਹੈ। ਮੈਂ ਤਾਂ ਅੱਜ ਤੱਕ ਇਸੇ ਗੱਲ ਤੇ ਹੀ ਅੜੀ ਰਹੀ ਵੀ ਮੇਰੇ ਘਰਦਿਆਂ ਨੇ ਪਹਿਲਾਂ ਕਹਿਤਾ ਵੀ ਇਹ ਨੌਕਰੀ ਨਹੀਂ ਕਰੂਗੀ, ਪਰ ਮੈਨੂੰ ਹੁਣ ਪਤਾ ਲੱਗੂਗਾ ਜਦੋਂ ਮੇਰਾ ਕੋਈ ਘਰ ਦਾ ਖਰਚਾ ਨਹੀਂ ਚੱਲੂਗਾ। ਹੁਣ ਕਿਹੜਾ ਮੈਂ ਆਪਦੇ ਪੇਕਿਆਂ ਤੋਂ ਲਿਆ ਕੇ ਖਾ ਲੂੰਗੀ। ਜੇ ਮੈਂ ਨੌਕਰੀ ਕਰਦੀ ਹੁੰਦੀ ਤਾਂ ਚਾਰ ਪੈਸੇ ਆਉਂਦੇ ਹੁੰਦੇ, ਆਪਣਾ ਘਰ ਦਾ ਵਧੀਆ ਗੁਜ਼ਾਰਾ ਚੱਲ ਜਾਣਾ ਸੀ ਜਿੰਨਾ ਚਿਰ ਤੁਹਾਨੂੰ ਨੌਕਰੀ ਨਾ ਮਿਲਦੀ।
ਹਾਂ ਪੁੱਤ, ਤਾਂ ਹੀ ਤਾਂ ਤੈਨੂੰ ਸਮਝਾਉਂਦੇ ਸੀ ਵੀ ਮਾੜੇ ਵਕਤ ਦਾ ਕੋਈ ਪਤਾ ਨਹੀਂ ਬੰਦੇ ਤੇ ਕਦੋਂ ਆ ਜੇ।
ਚੱਲ ਮੰਮੀ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਜਾਣਾ ਕਿਸੇ ਕੋਲੇ, ਪੁੱਛ ਲੈਣਾ ਕਿਸੇ ਨੂੰ ਜੇ ਕੋਈ ਕੰਮ ਹੋਇਆ ਤਾਂ।
ਚੱਲ ਠੀਕ ਹੈ ਪੁੱਤ, ਤੂੰ ਜਾਇਆ ਫਿਰ।
ਜੀ ਹੁਣ ਤੁਸੀਂ ਆਪਦੇ ਕੰਮ ਦਾ ਤਾਂ ਪਤਾ ਕਰਨ ਜਾ ਹੀ ਰਹੇ ਹੋ, ਕੋਈ ਮੇਰੇ ਲਾਇਕ ਵੀ ਦੇਖ ਲਿਓ ਕੰਮ ਜੇ ਹੋਇਆ। ਹੁਣ ਮੈਂ ਜੌਬ ਕਰੂੰਗੀ।
ਚੱਲ ਠੀਕ ਹੈ, ਮੈਂ ਪੁੱਛ ਲੈਣਾ ਤੇਰੇ ਬਾਰੇ ਵੀ ਕਿਸੇ ਨੂੰ।
ਹਾਂਜੀ।
ਚੱਲ ਵਧੀਆ ਹੋ ਗਿਆ ਪੁੱਤ, ਸ਼ਾਬਾਸ਼ ਏ ਤੇਰੇ ਜਿਹੜੀ ਤੈਨੂੰ ਇੰਨੀ ਸਮਝ ਆ ਗਈ। ਮੈਂ ਤਾਂ ਤੈਨੂੰ ਕਹਿੰਦੀ ਵੀ ਨਾ ਨੌਕਰੀ ਬਾਰੇ, ਜੇ ਆਪਣੇ ਕੋਈ ਜ਼ਮੀਨ ਜਾਇਦਾਦ ਹੁੰਦੀ, ਕੋਈ ਹੋਰ ਕਮਾਈ ਦਾ ਸਾਧਨ ਹੁੰਦਾ। ਮੈਂ ਤਾਂ ਪੁੱਤ ਤੈਨੂੰ ਉਹ ਜਵਾਕ ਕਰਕੇ ਕਹਿੰਦੀ ਸੀ ਵੀ ਉਹ ਕੱਲਾ ਕਮਾਉਂਦਾ, ਨਾਲ ਤੂੰ ਉਹਦਾ ਸਹਾਰਾ ਬਣ ਜਾਏਗੀ।
ਹਾਂਜੀ ਮੰਮੀ, ਤੁਸੀਂ ਠੀਕ ਕਹਿੰਦੇ ਸੀ, ਪਰ ਮੈਂ ਹੀ ਨਹੀਂ ਸਮਝ ਸਕੀ ਤੁਹਾਡੀਆਂ ਗੱਲਾਂ। ਹੁਣ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਅਸੀਂ ਦੋਨੇ ਜੀ ਕਮਾਵਾਂਗੇ, ਤੁਸੀਂ ਆਰਾਮ ਨਾਲ ਘਰ ਸਾਂਭਿਓ।
ਠੀਕ ਹੈ ਪੁੱਤ।
ਲਓ, ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ ਜਾ।